ਰਾਜ ਲੀਲਾ ਤੇਰੇ ਨਾਮ ਬਣਾਈ, ਰਾਜ ਲੀਲਾ ਜੀ ਤੇਰੇ ਨਾਮ ਬਣਾਈ। ਰਾਜ ਲੀਲਾ ਤੇਰੇ ਨਾਮ ਨੇ ਬਣਾਈ ਐ, ਰਾਜ ਲੀਲਾ ਜੀ ਤੇਰੇ ਨਾਮ ਨੇ ਬਣਾਈ ਐ। ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰੇ ਨਾਮ ਬਣਾਈ, ਰਾਜ ਲੀਲਾ ਤੇਰੇ ਨਾਮ ਬਣਾਈ। ਕਬੀਰ ਚਰਨ ਕਮਲ ਕੀ ਮੌਜ ਕੋ ਕਉ ਕੈਸੇ ਅਨੁਮਾਨ, ਕਹਿਬੇ ਕੋ ਸੁਭਾਨੀ ਦੇਖਾ ਹੀ ਪਰ। ਪਰਮ ਸਤਿਕਾਰਿਓ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੁਨਿਆਵੀ ਕੰਮ ਧੰਦੇ ਵਿਹਾਰ ਪਿੱਛੇ ਛੱਡ ਕੇ ਮਨ ਵਿੱਚ ਸ਼ਰਧਾ ਤੇ ਪ੍ਰੇਮ ਲੈ ਕੇ ਮਹਾਪੁਰਸ਼ਾਂ ਦੇ ਪਵਿੱਤਰ ਸਥਾਨ ਤੇ ਪਹੁੰਚ ਕੇ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ, ਜੁਗੋ ਜੁਗ ਅਟੱਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਪਹੁੰਚ ਕੇ ਤਕਰੀਬਨ ਸਵੇਰ ਤੋਂ ਲੈ ਕੇ ਬੇਅੰਤ ਮਹਾਂਪੁਰਸ਼ਾਂ ਤੋਂ, ਗੁਰਮੁਖ ਪਿਆਰਿਆਂ ਤੋਂ, ਗੁਰੂ ਕੇ ਦੁਲਾਰਿਆਂ ਤੋਂ ਗੁਰਬਾਣੀ ਦਾ ਹਰੀ ਜਸ ਕੀਰਤਨ ਤੇ ਗੁਰਮਤਿ ਦੀਆਂ ਵਿਚਾਰਾਂ, ਮਹਾਂਪੁਰਸ਼ਾਂ ਦੇ ਜੀਵਨ ਤੇ ਵਿਚਾਰਾਂ ਸਰਵਣ ਕਰਕੇ ਆਪਣੇ ਜੀਵਨ ਦੀਆਂ ਘੜੀਆਂ, ਟਾਈਮ ਅਤੇ ਸਵਾਸਾਂ ਨੂੰ ਲੇਖੇ ਵਿੱਚ ਲਾ ਰਹੇ ਹੋ। ਆਪ ਸਰਬੱਤ ਸੰਗਤਾਂ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ। ਸੋ ਆਓ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ, ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਨਮੋਨਾਥ ਜੀ ਮਹਾਂਪੁਰਸ਼, ਜਿਨ੍ਹਾਂ ਦਾ ਨਾਮ ਸੰਗਤਾਂ ਬਹੁਤ ਘੱਟ ਲੈਂਦੀਆਂ ਸੀ, ਸਵਾਮੀ ਜੀ ਕਹਿ ਕੇ ਉਹਨਾਂ ਨੂੰ ਯਾਦ ਕਰਦੀਆਂ ਸਨ, ਉਹਨਾਂ ਮਹਾਂਪੁਰਸ਼ਾਂ ਦੀ ਬਰਸੀ ਯਾਦ ਨੂੰ ਤਾਜ਼ੀ ਕਰਨ ਵਾਸਤੇ ਉਹਨਾਂ ਦੇ ਸੇਵਕ ਜਥਾ, ਸਾਰੀ ਸੰਤ ਮੰਡਲੀ, ਸਾਰੇ ਹੀ ਮਹਾਂਪੁਰਖਾਂ ਨੇ, ਸਾਰੇ ਉਹਨਾਂ ਦੇ ਸੇਵਕਾਂ ਨੇ, ਸ਼ਿਸ਼ ਨੇ ਜਿੰਨੇ ਵੀ, ਸਾਰਿਆਂ ਨੇ ਰਲ ਮਿਲ ਕੇ ਬੜੀ ਸ਼ਰਧਾ ਤੇ ਪ੍ਰੇਮ ਦੇ ਨਾਲ ਮਹਾਂਪੁਰਸ਼ਾਂ ਦੀ ਅੱਜ ਬਰਸੀ ਮਨਾਉਣੀ ਕੀਤੀ ਹੈ, ਵੱਡਿਆਂ ਦੀ ਯਾਦ ਨੂੰ ਤਾਜ਼ੀ ਕੀਤਾ ਹੈ। ਬਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜਿਨ੍ਹਾਂ ਨੇ ਉਹਨਾਂ ਤੋਂ ਸੇਧ ਲਈ, ਅੱਗੇ ਨਾਮ ਦੀਆਂ ਦਾਤਾਂ ਲੈ ਕੇ ਨਾਮ ਦੀਆਂ ਕਮਾਈਆਂ ਕੀਤੀਆਂ। ਸਾਧ ਸੰਗਤ ਜੀ, ਕਿਸੇ ਬੁਖਾਰ ਦਾ ਕੋਈ ਮਰੀਜ਼ ਕਿਸੇ ਕਮਰੇ ਵਿੱਚ ਰਹਿ ਜਾਵੇ, ਬੁਖਾਰ ਦਾ ਮਰੀਜ਼, ਤਾਂ ਉਹਦੇ ਜਿਹੜੇ ਜਰਮਜ ਕੀਟਾਣੂ ਹੁੰਦੇ ਆ ਇੱਕ ਹਫ਼ਤਾ ਰਹਿ ਜਾਂਦੇ ਹਨ। ਟੀਬੀ ਦਾ ਮਰੀਜ਼ ਕਿਸੇ ਕਮਰੇ ਵਿੱਚ ਰਹਿ ਜਾਵੇ, ਉਸਦੇ ਕੀਟਾਣੂ ਨੇ ਜਿਹੜੇ ਉਹ ਛੇ ਮਹੀਨਿਆਂ ਤੱਕ ਉੱਥੇ ਰਹਿ ਜਾਂਦੇ ਹਨ। ਕੋਈ ਬੰਦਗੀ ਕਰਨ ਵਾਲਾ ਸਤਪੁਰਸ਼ ਜਿੱਥੇ ਬੈਠ ਜਾਂਦਾ ਹੈ, ਉਹਨਾਂ ਦੇ ਕੀਟਾਣੂ ਸਾਧ ਸੰਗਤ ਜੀ ਸਾਲਾਂ ਬੱਧੀ ਕਈ ਸੌ ਸਾਲ ਤੱਕ ਉਹ ਆਪਣੇ ਕੀਟਾਣੂ ਛੱਡ ਜਾਂਦੇ ਨੇ, ਭਾਵ ਕਿ ਉਸ ਜਗ੍ਹਾ ਨੂੰ ਪੂਜਣ ਦੇ ਲਾਇਕ ਬਣਾ ਦਿੰਦੇ ਹਨ। ਇੱਕ ਵਾਰੀ ਅਸੀਂ ਇੱਥੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਆਏ। ਜਦੋਂ ਦਰਸ਼ਨ ਕਰਨ ਵਾਸਤੇ ਆਏ, ਸਾਹਮਣੇ ਬੈਠੇ ਸੀ ਮਹਾਂਪੁਰਸ਼, ਆਸਣ ਲੱਗਿਆ ਹੋਇਆ ਸੀ ਉਹਨਾਂ ਦਾ, ਆਸਣ ਲੱਗਿਆ ਸੀ। ਸਾਧ ਸੰਗਤ ਜੀ, ਸੰਤਾਂ ਨੇ ਬਚਨ ਕੀਤਾ, ਕਹਿੰਦੇ ਜਿਹੜਾ ਆਹ ਦਰਖਤ ਹੈ ਲੱਗਿਆ ਹੋਇਆ ਸਾਹਮਣੇ, ਇਹਨੂੰ ਇੱਕ ਕੰਮ ਸੱਠ ਸਾਲ ਹੋ ਚੁੱਕੇ ਹਨ। ਜਦੋਂ ਇੱਕ ਕੰਮ ਸੱਠ ਸਾਲ ਕਿਹਾ ਮਹਾਂਪੁਰਸ਼ਾਂ ਨੇ, ਵਿੱਚੋਂ ਕਈ ਪ੍ਰੇਮੀ ਉਹਦੀ ਮੱਥਾ ਟੇਕ ਕੇ ਚਲੇ ਗਏ ਉੱਠ ਕੇ। ਜਦੋਂ ਇੱਕ ਕੰਮ ਸੱਠ ਸਾਲ ਕਿਹਾ, ਇਹ ਉਹਨਾਂ ਨੂੰ ਪਤਾ ਹੋਣਾ ਵੀ ਕਿਉਂ ਗਏ ਜਿਹੜੇ ਗਏ। ਭਾਵ ਕਿ ਜਿੱਥੇ ਰੱਬ ਦੇ ਪਿਆਰੇ ਸਤਪੁਰਸ਼ ਮਹਾਂਪੁਰਸ਼ ਬੈਠ ਜਾਂਦੇ ਹਨ, ਉਹ ਜਗ੍ਹਾ ਪਵਿੱਤਰ ਤੇ ਪੂਜਣ ਯੋਗ ਹੋ ਜਾਂਦੀ ਹੈ। ਉਹਨਾਂ ਦੀ ਉਸ ਗੁਰਮੁਖ ਗਾਡੀ ਦੇ ਉੱਤੇ ਚੱਲਣ ਵਾਸਤੇ ਜਿਹੜੇ ਚੱਲ ਰਹੇ ਨੇ ਸੰਤ ਬਾਬਾ ਜੈਦੇਵ ਨਾਥ ਜੀ, ਹੋਰ ਸਾਰੇ ਉਹਨਾਂ ਦੀ ਚੱਲ ਰਹੀ ਪਰਪਾਟੀ ਦੇ ਉੱਤੇ, ਉਸ ਨਕਸ਼ੇ ਕਰਮ ਦੇ ਉੱਤੇ ਚੱਲਦੇ ਹਨ। ਸਾਧ ਸੰਗਤ ਜੀ, ਸ਼ਿਵਜੀ ਭੋਲੇਨਾਥ ਤੇ ਪਾਰਵਤੀ ਤੁਰੇ ਜਾ ਰਹੇ ਸੀ ਜੰਗਲ ਦੇ ਵਿੱਚੋਂ ਦੀ। ਜੰਗਲ ਦੇ ਵਿੱਚੋਂ ਦੀ ਤੁਰੇ ਜਾਂਦਿਆਂ ਪਾਰਵਤੀ ਨੇ ਭੋਲੇਨਾਥ ਸ਼ਿਵਜੀ ਭਗਵਾਨ ਨੂੰ ਬੇਨਤੀ ਕੀਤੀ, ਮਹਾਰਾਜ ਮੈਂ ਸੁਣਿਆ ਵੀ ਜਿਹੜੀ ਅਮਰ ਕਥਾ ਹੈ, ਜਿਹੜਾ ਅਮਰ ਕਥਾ ਸੁਣ ਲੈਂਦਾ ਉਹ ਅਮਰ ਹੋ ਜਾਂਦਾ ਹੈ। ਭੋਲੇਨਾਥ ਜੀ ਕਹਿੰਦੇ, ਹਾਂ ਪਾਰਵਤੀ, ਜਿਹੜਾ ਸੁਣੇ ਉਹਦਾ ਭਲਾ ਹੋ ਜਾਂਦਾ ਹੈ। ਬਾਣੀ ਵਿੱਚ ਵੀ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ, ਕੋਈ ਗਾਵੇ ਕੋ ਸੁਣੈ, ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਪਾਰਵਤੀ ਕਹਿਣ ਲੱਗੀ, ਮਹਾਰਾਜ ਮੈਨੂੰ ਫਿਰ ਕਿਰਪਾ ਕਰੋ ਅਮਰ ਕਥਾ ਸੁਣਾਓ, ਮੈਂ ਅਮਰ ਕਥਾ ਸਰਵਣ ਕਰਾਂਗੀ। ਭੋਲੇਨਾਥ ਕਹਿਣ ਲੱਗੇ, ਪਾਰਵਤੀ ਅਸੂਲ ਹੁੰਦਾ, ਕੋਈ ਮਰਿਆਦਾ ਹੁੰਦੀ ਹੈ ਕਥਾ ਕੀਰਤਨ ਦੀ, ਕੋਈ ਨਿਯਮ ਹੁੰਦਾ, ਕੋਈ ਸਿਸਟਮ ਹੋਇਆ ਕਰਦਾ। ਇਹ ਨਹੀਂ ਹੈ ਵੀ ਇੱਕ ਪਾਸੇ ਕੀਰਤਨ ਹੋ ਰਿਹਾ, ਦੂਸਰੇ ਪਾਸੇ ਆਪਾਂ ਰੌਲਾ ਪਾਈ ਜਾਈਏ। ਪਰ ਇਹਦੇ ਵਿੱਚ ਸੰਗਤ ਦਾ ਕਸੂਰ ਘੱਟ ਹੈ, ਰੌਲਾ ਪਾਉਣ ਵਾਲੀ ਦਾ ਸਾਡਾ ਆਪਣਾ ਜ਼ਿਆਦਾ ਹੈ। ਦਰਬਾਰ ਸਾਹਿਬ ਦੇ ਖੱਬੇ ਪਾਸੇ ਜਿੰਨੀਆਂ ਮਾਈਆਂ ਬੈਠੀਆਂ ਨੇ, ਸਾਰੀਆਂ ਗੱਲਾਂ ਬਾਤਾਂ ਵਿੱਚ ਰੁੱਝੀਆਂ ਹੋਈਆਂ ਨੇ, ਕਿਉਂਕਿ ਉਹਨਾਂ ਦੇ ਕੋਲ ਸਪੀਕਰ ਨਹੀਂ ਲੱਗਿਆ ਹੋਇਆ। ਇਹ ਡਿਊਟੀ ਸਪੀਕਰ ਵਾਲੇ ਸਿੰਘ ਦੀ ਹੁੰਦੀ ਹੈ, ਜਿੱਥੇ ਸੰਗਤ ਬੈਠੇ ਉੱਥੇ ਸਪੀਕਰ ਲਾਉਣਾ, ਉਹਨੂੰ ਸੁਣੇ ਸੰਗਤ ਨੂੰ। ਜਦੋਂ ਉਹਨਾਂ ਨੂੰ ਸੁਣ ਹੀ ਨਹੀਂ ਰਿਹਾ ਤੇ ਫਿਰ ਉਹਨਾਂ ਨੇ ਗੱਲਾਂ ਹੀ ਕਰਨੀਆਂ ਹਨ। ਭੋਲੇਨਾਥ ਕਹਿੰਦੇ, ਪਾਰਵਤੀ ਅਸੂਲ ਹੈ, ਰੂਲ ਹੈ, ਪਰਮਾਤਮਾ ਦਾ ਨਾਮ ਜਪਣਾ ਭਾਵੇਂ ਭਾਵੇਂ ਬੈਠ ਕੇ ਨਿਤਨੇਮ ਕਰਨਾ ਹੈ, ਸਿਮਰਨ ਕਰਨਾ ਹੈ। ਸਤਿਗੁਰੂ ਮਹਾਰਾਜ ਜੀ ਪਾਤਸ਼ਾਹ ਕਹਿੰਦੇ, ਪਹਿਲਾਂ ਸਾਵਧਾਨੀ ਦੀ ਲੋੜ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਮਨ ਦੀ ਇਕਾਗਰਤਾ ਤੇ ਬਿਰਤੀ ਦੀ ਅੰਤਰਮੁਖਤਾ ਦੁਆਰਾ ਸਾਰੇ ਤਿੰਨ ਹਿੱਸਿਆਂ ਵਿੱਚ ਗੱਜ ਵੱਜ ਕੇ ਬੋਲਿਆ ਕਰੋ। ਮਾਈਆਂ ਨੂੰ ਬੇਨਤੀ ਹੈ, ਮਾਈਓ ਤੁਹਾਡੀ ਰੌਲੇ ਦੀ ਤਾਂ ਆਵਾਜ਼ ਬਥੇਰੀ ਆ ਰਹੀ ਹੈ ਸਟੇਜ ਤੇ, ਪਰ ਸ਼ਬਦ ਦੀ ਆਵਾਜ਼ ਨਹੀਂ ਆ ਰਹੀ ਤੁਹਾਡੀ। ਸ਼ਬਦ ਵਿੱਚ ਬੋਲ ਕੇ ਆਪਣੀ ਰਸਨਾ ਪਵਿੱਤਰ ਕਰਿਆ ਕਰੋ। ਗੱਜ ਵੱਜ ਕੇ ਸਾਰੀ ਸੰਗਤ ਰਸਨਾ ਪਵਿੱਤਰ ਕਰੋ ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ ਜਪੋ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ ਜਪੋ। ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ। ਜਿੱਥੇ ਜਿੱਥੇ ਵੀ ਸੰਗਤਾਂ ਕੰਮ ਕਰ ਰਹੀਆਂ ਹਨ ਸੇਵਾ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਕੰਮਾਂ ਵੱਲ ਵੀ ਧਿਆਨ ਦਿਓ ਤੇ ਜਿਹੜਾ ਕਥਾ ਕੀਰਤਨ ਹੋ ਰਿਹਾ ਇਹਦੇ ਵੱਲ ਵੀ ਧਿਆਨ ਦਿਓ। ਸ਼ਿਵ ਜੀ ਭਗਵਾਨ ਕਹਿੰਦੇ ਪਾਰਵਤੀ ਬੈਠੋ, ਬੈਠ ਕੇ ਸਿਮਰਨ ਅਮਰ ਕਥਾ ਸੁਣਾਈ ਫਿਰ ਭੋਲੇਨਾਥ ਜੀਆਂ ਨੇ। ਸ਼ਿਵ ਜੀ ਭਗਵਾਨ ਕਹਿੰਦੇ ਪਾਰਵਤੀ ਕਥਾ ਦਾ ਤਾਂ ਪਤਾ ਚੱਲੇਗਾ ਮੈਨੂੰ ਵੀ ਸੁਣ ਰਹੀ ਹੈ, ਤੂੰ ਹੰਗੂਰਾ ਭਰਦੀ ਰਹੀ। ਭੋਲੇਨਾਥ ਜੀ ਨੇ ਅਮਰ ਕਥਾ ਸ਼ੁਰੂ ਕਰ ਦਿੱਤੀ ਤਾਂ ਪਾਰਵਤੀ ਹੰਗੂਰਾ ਭਰਦੀ ਰਹੀ। ਭਰਦਿਆਂ ਭਰਦਿਆਂ ਜਦੋਂ ਤੁਹਾਨੂੰ ਆਨੰਦ ਆਏਗਾ ਜਾਂ ਤਾਂ ਫਿਰ ਨੀਂਦ ਆਏਗੀ ਜਾਂ ਫਿਰ ਸਮਾਧੀ ਵੀ ਲੱਗ ਜਾਂਦੀ ਹੈ, ਤੰਦਲਾ ਨੀਂਦ। ਪਾਰਵਤੀ ਨੂੰ ਤੰਦਲਾ ਨੀਂਦ ਆ ਗਈ। ਸਾਧ ਸੰਗਤ ਜੀ ਸਿਰ ਝੁਕ ਗਿਆ ਥੱਲੇ, ਛਾਤੀ ਨਾਲ ਠੋਡੀ ਲੱਗ ਗਈ। ਕਦੀ ਕਦੀ ਹੰਗੂਰਾ ਭਰਦੀ ਹੈ। ਇਸ ਪਿੱਪਲ ਦੇ ਦਰਖਤ ਦੇ ਉੱਪਰ ਇੱਕ ਤੋਤੇ ਦਾ ਬੱਚਾ ਬੈਠਾ ਹੈ। ਉਹ ਤੋਤੇ ਦੇ ਬੱਚੇ ਨੇ ਸਾਧ ਸੰਗਤ ਜਿਉਂ-ਜਿਉਂ ਕਥਾ ਸੁਣਦਾ ਉਹ ਅਮਰ ਹੁੰਦਾ ਜਾ ਰਿਹਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਉਸ ਨੂੰ ਗਿਆਨ ਹੁੰਦਾ ਗਿਆ। ਤੋਤੇ ਦੇ ਬੱਚੇ ਨੂੰ ਹੰਗੂਰਾ ਭਰਨਾ ਸ਼ੁਰੂ ਕਰ ਦਿੱਤਾ। ਪਾਰਵਤੀ ਹੰਗੂਰਾ ਭਰਨਾ ਬੰਦ ਕਰ ਦਿੱਤਾ, ਤੰਦਲਾ ਨੀਂਦ ਵਿੱਚ ਚਲੀ ਗਈ।
ਜਦੋਂ ਭੋਲੇਨਾਥ ਜੀ ਨੇ ਕਥਾ ਦੀ ਸਮਾਪਤੀ ਕੀਤੀ ਤਾਂ ਪਾਰਵਤੀ ਸੁੱਤੀ ਪਈ ਹੈ। ਹੁਣ ਵੀ ਬਹੁਤ ਸਾਰੇ ਦੇਖਿਆ ਅਸੀਂ ਆ ਰਹੇ ਸੀ, ਸੰਗਤ ਵਿੱਚੋਂ ਦੀ ਲੰਘੇ, ਮਾਲ ਪੂੜੇ, ਜਲੇਬੀਆਂ, ਲੱਡੂ, ਹੋਰ ਪਦਾਰਥ ਖਾ ਕੇ ਸੁੱਤੇ ਪਏ ਨੇ ਸਾਰੇ। ਉਹ ਉਹਨਾਂ ਵਿੱਚੋਂ ਅਸੀਂ ਸਾਧ ਸੰਗਤ ਜੀ ਜਿਨ੍ਹਾਂ ਦੇ ਬਾਬਤ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਫਰਮਾਨ ਕੀਤਾ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਬਾਰ-ਬਾਰ ਨਹੀਂ ਮਿਲਣਾ ਭਈ ਪ੍ਰਾਪਤ ਮਾਨੁਖ ਦੇਉਰੀਆ ਗੋਬਿੰਦ ਮਿਲਣ ਕੀ। ਇਹ ਤੇਰੀ ਬਰੀਆ ਅਵਰ ਕਾ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਕਰਾਂਗੇ। ਸੋ ਆਓ ਸਾਧ ਸੰਗਤ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਮਨੁੱਖਾ ਦੇਹੀ ਬਾਰ-ਬਾਰ ਨਹੀਂ ਮਿਲਦੀ, ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਆਪਣੇ ਜਨਮ ਨੂੰ ਸਫਲਾ ਬਣਾਈਏ। ਲੋਕ ਸੁਖੀਏ ਪਰ ਲੋਕ ਸੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਐਸਾ ਸਮਾਂ ਕਦੀ ਫੇਰ ਨਾ ਮਿਲੇਗਾ, ਐਸਾ ਸਮਾਂ ਕਦੀ ਫੇਰ ਨਾ ਮਿਲੇਗਾ। ਐਸਾ ਸਮਾਂ ਕਦੀ ਫੇਰ ਨਾ ਮਿਲੇਗਾ, ਐਸਾ ਸਮਾਂ ਕਦੀ ਫੇਰ ਨਾ ਮਿਲੇਗਾ। ਕਦੀ ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ, ਫੇਰ ਨਾ ਮਿਲੇਗਾ, ਕਦੀ ਫੇਰ ਨਾ ਮਿਲੇਗਾ।
ਐਸਾ ਸਮਾਂ ਕਦੀ ਫੇਰ ਨਾ, ਐਸਾ ਸਮਾਂ ਕਦੀ ਫੇਰ ਨਾ ਮਿਲੇਗਾ। ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਬਤ ਲੱਗੀ ਸੱਚੇ ਨਾਮ ਕੀ, ਜੋ ਬੀਜੈ ਸੋ ਖਾਏ। ਤਿਸੈ ਪ੍ਰਾਪਤ ਨਾਨਕਾ ਜਿਸਨੂੰ ਲਿਖਿਆ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।